ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਹਨ, ਜਿਸ ਕਾਰਨ ਉਹਨਾਂ ਨੂੰ ਬੈਂਕਾਂ ਦੀਆਂ ਲਿਮਟਾਂ ਦੀ ਚਿੰਤਾ ਵੀ ਸਤਾ ਰਹੀ ਹੈ। ਇਸ ਮੌਕੇ ਤੇ ਪਿੰਡ ਪਖੋਕੇ ਟਾਹਲੀ ਸਾਹਿਬ ਦੇ ਗੋਭੀ ਕਾਸ਼ਤਕਾਰ ਗੁਰਨਾਮ ਸਿੰਘ, ਨਰਿੰਦਰ ਸਿੰਘ, ਸੂਬਾ ਸਿੰਘ, ਹਰਦੇਵ ਸਿੰਘ, ਪ੍ਰਿਤਪਾਲ ਸਿੰਘ, ਨਸੀਬ ਸਿੰਘ ਆਦਿ ਨੇ ਦੱਸਿਆ ਕਿ ਪਿੰਡ ਪਖੋਕੇ ਟਾਹਲੀ ਸਾਹਿਬ ਤੋਂ ਇਲਾਵਾ ਸਾਂਧਾਵਾਲੀ, ਹਰੂਵਾਲ, ਠੇਠਰਕੇ, ਖਾਂਸਾਵਾਲੀ, ਮੇਤਲਾ ਆਦਿ ਦੋ ਦਰਜਨਾਂ ਦੇ ਕਰੀਬ ਪਿੰਡਾਂ ਦੇ ਕਿਸਾਨਾਂ ਵੱਲੋਂ ਪੱਚੀ ਸੌ ਏਕੜ ਦੇ ਕਰੀਬ ਗੋਭੀ ਦੀ ਕਾਸ਼ਤ ਕੀਤੀ ਸੀ, ਜੋ ਰਾਵੀ ਦਰਿਆ ਦੇ ਪਾਣੀ ਨਾਲ ਨਸ਼ਟ ਹੋ ਚੁੱਕੀ ਹੈ। ਉਹਨਾਂ ਕਿਹਾ, ਪੰਦਰਾਂ ਪਿੰਡਾਂ ਦੇ ਮਜ਼ਦੂਰਾਂ ਨੂੰ ਐਡਵਾਂਸ ਵਿੱਚ ਲੇਬਰ ਲਈ ਲੱਖਾਂ ਰੁਪਏ ਦਿੱਤੇ ਹੋਏ ਸਨ, ਪਰ ਰਾਵੀ ਦਾ ਪਾਣੀ ਆਉਣ ਕਾਰਨ ਜਿੱਥੇ ਉਹਨਾਂ ਦੀ ਗੋਭੀ ਦੀ ਫਸਲ ਤਬਾਹ ਹੋ ਗਈ ਹੈ, ਉੱਥੇ ਮਜ਼ਦੂਰਾਂ ਵੱਲ ਵੀ ਉਹਨਾਂ ਦੇ ਪੈਸੇ ਬਕਾਇਆ ਰਹਿ ਗਏ ਹਨ, ਜਿਨ੍ਹਾਂ ਦੀ ਮਿਲਣ ਦੀ ਅਜੇ ਕੋਈ ਉਮੀਦ ਦਿਖਾਈ ਨਹੀਂ ਦੇ ਰਹੀ ਹੈ।
ਤੇ ਬਿਜਾਈ ਤੇ ਸਾਰਾ ਖਰਚਾ ਉਹ ਵੀ ਆਇਆ ਹੁਣ?
ਮਹਾਰਾਜ, ਉਹ ਵੀ ਵੀਹ ਹਜ਼ਾਰ ਖਰਚਾ ਆ ਗਿਆ ਕਿੱਲੇ ਦਾ।
ਤੇ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਵੀ ਇੱਥੇ ਆਇਆ?
ਅਜੇ ਤੱਕ ਤੇ ਕੋਈ ਨਹੀਂ ਆਇਆ ਜੀ। ਅਸੀਂ ਤੇ ਬੜੀ ਵਾਰੀ ਪੁਕਾਰ ਕੀਤੀ, ਅਜੇ ਤੱਕ ਤੇ ਕੋਈ ਨਹੀਂ ਵੜਿਆ ਇੱਧਰ।
ਨਹੀਂ, ਲੀਡਰ ਤਾਂ ਕਹਿ ਰਹੇ ਦਾਅਵੇਦਾਰੀ ਬੜੀ ਕੀਤੀ ਹੈ।
ਮਹਾਰਾਜ, ਅਜੇ ਤੱਕ ਇਸ ਇਲਾਕੇ 'ਚ ਤੇ ਕੋਈ ਨਹੀਂ ਆਇਆ, ਪਤਾ ਨਹੀਂ ਕਿੱਧਰ ਜਾ ਰਹੇ ਨੇ।
ਇਹ ਜਿਹੜੇ ਪੈਂਹਠ ਕਿੱਲੇ ਆ, ਉਹਦੇ ਵਿੱਚੋਂ ਬਹੁਤ ਹੀ ਖਰਾਬ ਹੋ ਗਈ।
ਸਾਰੀ
ਸਾਰੀ ਖਰਾਬ ਹੋ ਗਈ, ਜਿਹੜੀ ਖਰਾਬ ਹੋ ਗਈ ਹੈ ਸਾਰੀ, ਇਸ ਤਰ੍ਹਾਂ ਦੀ ਹੈ। ਜਾ ਕੇ ਅੱਗੇ ਵੇਖੋ ਥੋੜਾ।
ਮਤਲਬ ਤਿੰਨ ਕਿੱਲੇ ਮੇਰੀ ਮਾਲਕੀ ਆ ਜੀ।
ਅੱਛਾ।
ਤੇ ਤੀਹ ਕਿੱਲੇ ਥਾਂ ਮੇਰੇ ਕੋਲ ਠੇਕੇ ਆ।
ਤੀਹ ਕਿੱਲੇ ਠੇਕੇ ਤੇ।
ਹਾਂਜੀ।
ਸਾਰੀ ਖਰਾਬ ਹੋ ਗਈ?
ਹਾਂ, ਸਾਰੀ ਜੀ, ਬਿਲਕੁਲ ਇਦਾਂ ਦਾ ਥਾਂ।
ਅੱਛਾ, ਇਦਾਂ ਦਾ ਹੋ ਗਿਆ।
ਹਾਂਜੀ, ਬਿਲਕੁਲ ਇਹ ਤੋਂ ਮਾੜਾ ਹਾਲ
ਇਹ ਤੋਂ ਹੀ ਮਾੜਾ, ਰੋੜੀ ਗਈ ਆ।
ਅੱਛਾ, ਰੋੜੀ ਗਈ।
ਇਹ ਲੱਭਦਾ ਨਹੀਂ ਝੋਨਾ।
ਲੱਭਦਾ ਨਹੀਂ ਝੋਨਾ ਭਾਈ।
ਤੇ ਫਸਲ ਰੋੜੀ ਗਈ ਆ।
ਅੱਛਾ ਜੀ, ਵੀ ਤਿੰਨ ਤਿੰਨ ਹੈ। ਤੇ ਇਹ ਹੁਣ ਕਦੋਂ ਸੁੱਕੂ ਪਾਣੀ, ਕੀ ਲੱਗਦਾ?
ਇਹ ਪਤਾ ਨਹੀਂ ਕਣਕ ਬੀਜੀ ਜਾਏਗੀ ਨਾ ਬੀਜੀ ਜਾਏਗੀ।
ਅੱਛਾ, ਕਣਕ ਵੀ ਬੀਜੀ ਜਾਏ?
ਕੋਈ ਆਸ ਨਹੀਂ ਜੀ।
ਕੋਈ ਆਸ ਨਹੀਂ।
ਕੋਈ ਆਸ ਨਹੀਂ।
ਸਰਕਾਰ ਤੇ ਕੋਈ ਆਸ ਹੈ?
ਮਤਲਬ ਵੇਖੋ, ਸਰਕਾਰ ਦੀ ਮਰਜ਼ੀ ਆ ਕੀ ਕਰਦੀ ਆ। ਹੁਣ ਅਜੇ ਤੱਕ ਆਖੇ ਕੋਈ ਆਸ ਨਹੀਂ। ਸਾਨੂੰ ਤੇ ਕਿਸੇ ਨੇ ਪੁੱਛਿਆ ਵੀ ਨਹੀਂ ਆਣ ਕੇ ਕਿ ਤੁਹਾਡਾ ਨੁਕਸਾਨ ਹੋ ਗਿਆ।
ਨਹੀਂ, ਇੱਥੇ ਆ ਲਾਲ ਚੰਦ ਕਟਾਰੂ ਚੱਕ, ਇੱਥੋਂ ਦਾ ਮਿਨਿਸਟਰ ਆਇਆ?
ਉਹ ਨਹੀਂ, ਉਹ ਮਿਨਿਸਟਰ ਤੇ ਫਿਰ ਉਹ ਦਾ ਵਣਾ, ਉਹਦੇ ਆਪਣੇ ਹਲਕੇ 'ਚ ਵੇਖਣਾ ਉਹਨੇ, ਸਾਡੇ ਹਲਕੇ 'ਚ।
ਨਹੀਂ, ਇਹ ਸਾਰਾ ਮਿਨਿਸਟਰ ਗੁਰਦਾਸਪੁਰ ਏਰੀਆ
ਪਰ ਉਹਨੇ ਨਹੀਂ ਨਾ, ਪਰ ਇੱਥੇ ਪਹੁੰਚਿਆ ਨਹੀਂ ਅਜੇ ਤੱਕ।
ਅੱਛਾ, ਨਹੀਂ ਉਹਨੂੰ ਪੁੱਛਿਆ ਨਹੀਂ? ਮਾਈਨਿੰਗ ਦਾ ਸਾਰਾ ਕੋਈ ਪੈਸੇ ਖਾਂਦਾ ਰਿਹਾ, ਮਾਈਨਿੰਗ ਦਾ ਬਥੇਰਾ ਪੈਸਾ ਉਹਨੂੰ ਖਾਦਾ, ਹੁਣ ਉਜਾੜਾ ਹੋਇਆ, ਕਿਤੇ ਆਇਆ?
ਉਹ ਨਹੀਂ ਅਸੀਂ ਕਹਿ ਸਕਦੇ ਜੀ ਖਾਦਾ ਕਿ ਨਹੀਂ ਖਾਦਾ। ਅਸੀਂ ਕਿੱਦਾਂ ਕਿਸੇ ਦਾ ਨਾਂ ਲਾ ਦਈਏ ਜਦੋਂ ਵੇਖਿਆ ਨਹੀਂ? ਅਸੀਂ ਕਿੱਦਾਂ ਪ੍ਰਸ਼ਾਸਨ ਨੂੰ ਗੱਲ ਹਾਂ, ਚਲੋ ਉਹ ਤੇ ਨਹੀਂ ਅਸੀਂ
ਨਹੀਂ, ਸਾਰਾ ਪੂਰਾ ਪੰਜਾਬ ਬੋਲਦਾ ਪਿਆ ਹਲੇ ਤਾਂ। ਤੇ ਸਰਕਾਰ ਨੂੰ?
ਮੇਰੇ ਇਕੱਲੇ ਦੀ ਭਾਜੀ ਪੈਂਤੀ ਚਾਲੀ ਕਿੱਲੇ ਥਾਂ ਹੋਣਾ।
ਚਾਲੀ ਕਿੱਲੇ ਝੋਨਾ ਹੀ ਲੱਗਾ ਸਾਰੇ ਚ?
ਝੋਨਾ ਹੀ, ਮਾਲਕੀ ਆਪਣੀ ਸਿਰਫ ਪੰਜ ਛੇ ਕਿੱਲੇ ਹੀ ਹੈ ਜੀ।
ਬਾਕੀ ਠੇਕੇ ਤੇ।
ਬਾਕੀ ਠੇਕੇ ਤੇ।
ਠੇਕੇ ਦਾ ਰੇਟ ਇਹੀ ਜਿਹੜਾ ਉਹਨਾਂ ਨੂੰ ਬਜ਼ੁਰਗਾਂ ਨੇ ਦੱਸਿਆ?
ਹਾਂਜੀ, ਸਾਡੇ ਕੋਲ ਮੋਟਰਾਂ ਵਾਲੀ ਭਾਜੀ, ਇਹ ਵਾਧਾ ਰੇਟ।
ਦਾਅਵੇ ਤਾਂ ਬੜੇ, ਮੁਰਗੀ ਦਾ ਕਿਤੇ ਮੁਆਵਜ਼ੇ ਦੀ ਗੱਲ ਕਰਦੇ ਸੀ।
ਉਦੋਂ ਭਾਜੀ ਕਿਰਨ ਵਾਲਾ ਚੜਿਆ ਸੀ ਜੇ ਝੋਨਾ, ਉਦੋਂ ਵੀ ਮੈਂ ਅੱਠ ਨੌਂ ਕਿੱਲੇ ਦੋਹਰੇ ਲਾਇਆ ਹੈ।
ਅੱਛਾ, ਤੇ ਉਦੋਂ ਤਾਂ ਫਿਰ ਮੁਆਵਜ਼ਾ ਕੋਈ ਮਿਲਿਆ ਸਰਕਾਰ ਵੱਲੋਂ?
ਨਹੀਂ, ਨਹੀਂ,
ਇੱਕ ਰੁਪਿਆ ਨਹੀਂ ਮਿਲਿਆ। ਤੇ ਹੁਣ ਆਸ ਹੈ?
ਉਦੋਂ ਐਡਵਾਂਸ ਆਇਆ ਸੀ, ਹੜ ਪਹਿਲਾਂ ਲੱਗ ਗਏ, ਦੁਬਾਰਾ ਲੱਗ ਗਿਆ ਸੀਗਾ, ਉਦੋਂ ਫੇਰ ਨਹੀਂ ਬੈਠੀ ਜੀ, ਹੁਣ ਪੱਕੇ ਤੇ ਆਇਆ।
ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਆਗੂ ਗੁਰਪਿੰਦਰ ਸਿੰਘ ਕਾਹਲੋਂ ਨੇ ਦੱਸਿਆ ਕਿ ਇਸ ਵਾਰ ਪਾਣੀ ਨਾਲ ਤਬਾਹ ਹੋਈਆਂ ਝੋਨੇ ਦੀਆਂ ਫਸਲਾਂ ਕਾਰਨ ਕਾਸ਼ਤਕਾਰ ਕਿਸਾਨਾਂ ਤੋਂ ਵੱਧ ਆੜ੍ਹਤੀਆਂ ਨੂੰ ਆਰਥਿਕ ਸੰਕਟ ਵਿੱਚੋਂ ਗੁਜ਼ਰਨਾ ਪਵੇਗਾ। ਉਹਨਾਂ ਕਿਹਾ ਕਿ ਫਸਲਾਂ ਖਰਾਬ ਹੋਣ ਕਾਰਨ ਜਿੱਥੇ ਮੰਡੀਆਂ ਵਿੱਚ ਝੋਨੇ ਦੀ ਜਿੰਸ ਪਹਿਲਾਂ ਨਾਲੋਂ ਅੱਧੀ ਆਵੇਗੀ ਅਤੇ ਕਿਸਾਨਾਂ ਨੂੰ ਦਿੱਤੇ ਗਏ ਐਡਵਾਂਸ ਪੈਸੇ ਵੀ ਪੂਰੇ ਨਹੀਂ ਹੋਣਗੇ। ਇਸ ਤੋਂ ਇਲਾਵਾ ਆੜ੍ਹਤੀਆਂ ਅਤੇ ਮੰਡੀ ਮੰਡੀਕਰਨ ਬੋਰਡ ਨੂੰ ਮਿਲਣ ਵਾਲੀ ਫੀਸ ਘੱਟ ਮਿਲੇਗੀ। ਇਸ ਸੰਬੰਧੀ ਜ਼ਿਲ੍ਹਾ ਗੁਰਦਾਸਪੁਰ ਦੇ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੜ੍ਹ ਦੇ ਪਾਣੀ ਨਾਲ ਜਿੱਥੇ ਦੀਨਾਨਗਰ ਦੇ ਪਿੰਡਾਂ ਵਿੱਚ ਨੁਕਸਾਨ ਹੋਇਆ ਹੈ, ਉੱਥੇ ਹੀ ਸਭ ਤੋਂ ਵੱਧ ਬਲਾਕ ਕਲਾਨੌਰ ਅਤੇ ਡੇਰਾ ਬਾਬਾ ਨਾਨਕ ਨਾਲ ਸੰਬੰਧਿਤ ਪਿੰਡਾਂ ਵਿੱਚ ਫਸਲਾਂ ਦਾ ਨੁਕਸਾਨ ਹੋਇਆ ਹੈ।
ਨਰਿੰਦਰ ਸਿੰਘ ਜੀ, ਇਹ ਰਾਵੀ ਦਾ ਜਿਹੜਾ ਪਾਣੀ ਪਿਆ, ਉਹਨੂੰ ਕੀ ਕੀ ਨੁਕਸਾਨ ਹੋਇਆ, ਕਿਹੜੇ ਕਿਹੜੇ ਪਿੰਡ, ਮਤਲਬ ਕਿ ਜੋ ਜੋ ਫਸਲਾਂ ਦਾ ਨੁਕਸਾਨ ਹੈ, ਦੱਸਿਓ ਥੋੜਾ ਜਿਹਾ।
ਦੇਖੋ, ਇਹ ਜਿਹੜਾ ਨੁਕਸਾਨ ਹੈ ਨਾ, ਇਹ ਤੇ ਬੇਹਿਸਾਬਾ ਜਿਹੜਾ ਉਹ ਹੋ ਗਿਆ ਵਾ।
ਥੋੜਾ ਜਿਹਾ।
ਉਹਦੇ ਵਿੱਚ ਸਾਡੀਆਂ ਫਸਲਾਂ ਨੇ, ਗੋਭੀਆਂ ਨੇ, ਝੋਨੇ ਨੇ, ਆ ਸਾਡੇ ਤੇ ਰੁੱਖ ਵੀ ਪੁੱਟ ਪੁੱਟ ਸੁੱਟ ਦਿੱਤੇ ਆ। ਤੇ ਅਸੀਂ ਬੜਾ ਯਤਨ ਕੀਤਾ ਇਹਨੂੰ ਬੰਨਣ ਦਾ, ਪਰ ਇਹ ਸਾਥੋਂ ਵੱਜਾ ਨਹੀਂਗਾ। ਜ਼ੋਰ ਹੋ ਗਿਆ ਇਹਦਾ, ਪਾਣੀ ਆ ਗਿਆ ਵੱਧ ਤੇ ਪਾਣੀ ਵੱਧ ਨਾਲ ਇਹ ਸਾਰਾ ਸਾਡਾ ਨੁਕਸਾਨ ਹੋ ਗਿਆ।
ਕਿਹੜੇ ਕਿਹੜੇ ਪਿੰਡ ਗੋਭੀ ਬੀਜੀ ਹੈ ਤੁਹਾਡੇ ਕਾਸ਼ਤ, ਕਿਹੜੇ ਕਿਹੜੇ ਪਿੰਡ ਗੋਭੀ ਕਰਦੇ ਆ?
ਦੇਖੋ ਜੀ, ਮੇਤਾ, ਫੇਰ ਅੱਗੇ ਰਸੀਕੇ, ਰਸੀਕੇ ਦਾ ਅੱਗੇ ਪਠਾਣਾ, ਪਠਾਣਾ, ਅਹ ਸ਼ਾਹਪੁਰ ਤੇ ਫੇਰ ਅੱਗੇ ਆ ਗਿਆ ਅਗਵਾਨ, ਹਰੂਵਾਲ,
ਸ਼ਾਹਪੁਰ। ਸ਼ਕਰੀ, ਸ਼ੁਕਰੀ ਲਿਖਾ। ਸ਼ਕਰੀ ਸ਼ੁਕਰੀ।
ਇੱਧਰ ਜਿਹੜੇ ਕੋਰੀਡੋਰ ਦੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਆ, ਉਹ ਕਿਹੜੇ ਕਿਹੜੇ ਪਿੰਡਾਂ 'ਚ ਜ਼ਿਆਦਾ ਗੋਭੀ ਦੀ ਖੇਤੀ ਹੁੰਦੀ ਆ?
ਆ ਜਿਹੜੇ ਮੈਂ ਤੁਹਾਨੂੰ ਗਿਣ ਕੇ ਸੁਣਾ ਰਿਹਾ ਨਾ, ਇਹ ਗੋਭੀ ਵਾਲੇ ਹੀ ਆ।
ਇਹ ਗੋਭੀ ਵਾਲੇ।
ਸਾਧਾਂ ਵਾਲੀ, ਫੇਰ ਅੱਗੇ ਆ ਗਿਆ ਪੱਖੋ ਕੇ, ਡੇਰਾ ਬਾਬਾ ਨਾਨਕ, ਅੱਗੇ ਚੰਦੂ ਨੰਗਲ ਆ ਗਿਆ, ਅੱਗੇ ਜੌੜੀਆਂ ਆ ਗਿਆ, ਜੌੜੀਆਂ ਦੇ ਗਾਂ ਕੋਟ ਆ ਗਿਆ, ਖਾਸਾਂ ਵਾਲਾ ਆ ਗਿਆ, ਪੱਲੇ ਨੰਗਲ, ਫਿਰ ਵੈਰੋ ਕੇ ਅੱਗੇ ਆਪਣਾ ਆ ਗਿਆ।
ਚੰਦੂ ਨੰਗਲ, ਜੌੜੀਆਂ, ਖਾਸਾਂ, ਵੈਰੋ ਕੇ ਪੱਲੇ ਨੰਗਲ,
ਇਹ ਸਾਰੇ ਲੋਕ ਜਿਹੜੇ ਆ, ਇਹ ਗੋਭੀ ਦੀ ਕਾਸ਼ਤ ਕਰਦੇ ਆ?
ਗੋਭੀ ਦੀ।
ਤੇ ਗੋਭੀ ਇਹ ਕਿੱਥੇ ਕਿੱਥੇ ਜਾਂਦੀ ਹੈ ਜੀ, ਇਹ ਜਿਹੜੀ ਵੇਚਣ ਵਾਸਤੇ?
ਇਹ ਜੀ ਸਾਡੇ ਇੱਥੋਂ ਲੈ ਕੇ ਤੇ ਸ੍ਰੀਨਗਰ ਤੱਕ ਜਾਂਦੀ ਆ ਤੇ ਉੱਧਰੋਂ ਦਿੱਲੀ ਤੱਕ ਜਾਂਦੀ ਆ ਤੇ ਇਧਰੋਂ ਰਾਜਸਥਾਨ ਤੱਕ ਜਾਂਦੀ ਆ।
ਜੰਮੂ ਤੱਕ, ਸ੍ਰੀਨਗਰ ਤੱਕ।
ਤੇ ਇਹ ਸਾਲ 'ਚ ਕਿੰਨੀ ਕੁ ਵਾਰੀ ਗੋਭੀ ਬੀਜਦੇ ਆ ਤੁਸੀਂ?
ਅਸੀਂ ਤਿੰਨ ਫਸਲਾਂ ਵੀ ਲਾ ਲੈਂਦੇ ਹਾਂ।
ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪਨ ਦੀ ਰਿਪੋਰਟ, Punjabi Jagran.